ਬਾਬਾ ਰਾਮਦੇਵ ਕਹਿੰਦਾ ਇਹਦੇ ਨਾਲ ਖੂਨ ਵੱਧਦਾ, ਸੱਚ ਹੀ ਕਹਿੰਦਾ ਉਹ। ਔਰ ਜੇ ਤੁਹਾਡਾ ਖੂਨ ਵੱਧ ਗਿਆ, ਅੱਜ ਕੱਲ੍ਹ ਤਾਂ ਖੂਨ ਪੀਣ ਵਾਲਾ ਹੀ ਆ, ਵਧਾਉਣ ਵਾਲਾ ਤਾਂ ਹੈ ਹੀ ਕੋਈ। ਜੇ ਤੁਹਾਡਾ ਬੈਠੇ ਬੈਠੇ ਖੂਨ ਵੱਧ ਗਿਆ, ਨਾਲੇ ਪੁੰਨ ਨਾਲੇ ਫਲੀਆਂ, ਕਿਉਂਕਿ ਸਾਰੇ ਖੂਨ ਪੀਣ ਵਾਲੇ। ਸੁਣ ਕੇ ਅੱਜ ਹੀ ਪੈਸੇ ਲੈ ਕੇ ਜਿਹੜੇ ਬੰਦੇ ਨੇ ਮੋੜਨੇ ਹੀ ਨਹੀਂ, ਬੰਦੇ ਨੇ ਮੋੜਨੇ ਹੀ ਨਹੀਂ, ਬੰਦੇ ਨੇ ਮੋੜਨੇ ਹੀ ਨਹੀਂ, ਉੱਥੇ ਵਿਆਜ ਵਧਾਉਣ ਦਾ ਕੀ ਫਾਇਦਾ, ਹੁਣ ਦਾ ਕੀ ਫਾਇਦਾ? ਜਿੱਥੋਂ ਤੁਹਾਨੂੰ ਮੂਲ ਮੁੜਨ ਦੀ ਵੀ ਆਸ ਨਾ ਹੋਏ, ਉਹਦੀ ਗੱਲ। ਅੱਜ ਕੱਲ੍ਹ ਆਪਣੇ ਪੈਸੇ ਲੈਣੇ ਦੁਨੀਆ ਦਾ ਸਭ ਤੋਂ ਔਖਾ ਕੰਮ। ਸਿਆਣੇ ਕਹਿੰਦੇ ਕਿਸੇ ਨਾਲ ਬੋਲਚਾਲ ਬੰਦ ਕਰਨਾ ਤੇ ਉਹਨੂੰ ਉਧਾਰੇ ਪੈਸੇ ਦੇ ਦਿਓ। ਕਿ ਪੈਸੇ ਲੈ ਕੇ ਜਿਹੜੇ ਬੰਦੇ ਨੇ ਮੋੜਨੇ ਹੀ ਨਹੀਂ, ਬੰਦੇ ਨੇ ਮੋੜਨੇ, ਉਹਦਾ ਵਿਆਜ ਵਧਾਉਣ ਦਾ ਕੀ ਫਾਇਦਾ? ਕਿ ਜਦੋਂ ਕੋਈ ਤੁਹਾਨੂੰ ਇਹ ਆਖੇ ਵੀ ਬਾਈ ਚੁੱਕ ਦੇ, ਤੁਸੀਂ 100 ਵਾਰੀ ਸੋਚਣਾ ਵੀ ਚੁੱਕਣਾ ਕੀ ਆ। ਬਹੁਤੀ ਵਾਰ ਸਾਡੇ ਵਾਂਗ ਬੰਦਾ ਆਪ ਹੀ ਚੁੱਕਿਆ ਜਾਂਦਾ, ਉਹ ਫਿਰ ਕੋਈ ਪਿੱਛੇ ਵੀ ਨਹੀਂ ਆਉਂਦਾ। ਮਤਲਬ ਸਿਆਣੇ ਕਹਿੰਦੇ ਆ ਜਿਹੜਾ ਗੁੱਸਾ ਆ ਇੱਕ ਸੈਕਿੰਡ ਦਾ, ਇੱਕ ਮਿੰਟ ਦਾ, ਉਹ ਤੁਹਾਨੂੰ ਬਹੁਤ ਦੂਰ ਤੱਕ ਸਿੱਟਦਾ। ਔਰ ਅੱਜ ਕੱਲ੍ਹ ਜਿਹੜੇ ਹਾਲਾਤ, ਹਰ ਬੰਦੇ ਕੋਲ ਇੱਥੇ ਅੜਾਇਆ ਹੋਇਆ ਲਾਇਸੈਂਸ ਬਣਾਉਣਾ ਬਹੁਤ ਸੌਖਾ ਆ, ਭੁਗਤਣੀ ਉਦੋਂ ਵੀ ਔਖੀ ਹੈ। ਇਹ ਗਾਣੇ ਦਾ ਮਤਲਬ ਇਹ ਸੀ ਕਿ ਜੱਟ ਦੀ ਅਕਲ ਵੇਚ ਕੇ ਫਸਲ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ। ਕਿ ਜਦੋਂ ਕੋਈ ਐ ਫੁਕਰਬਾਜੀ 'ਚ, ਸਟੰਟਬਾਜੀ 'ਚ ਨੁਕਸਾਨ ਹੋ ਜਾਂਦਾ, ਫਿਰ ਉਹ ਸਾਰਿਆਂ ਨੂੰ ਭੁਗਤਣਾ ਪੈਂਦਾ, ਜਿਹੜੇ ਪਿੱਛੇ ਜਿਹਨਾਂ ਨੂੰ ਪਤਾ ਵੀ ਨਹੀਂ ਹੁੰਦਾ। ਇਹਦਾ ਮਤਲਬ ਉਹ ਸੀ ਕਿ ਗੁੱਸੇ ਖੋਰੇ ਬੰਦੇ ਕੋਲੇ ਅਸਲਾ ਨਹੀਂ ਚਾਹੀਦਾ, ਲੱਸੀ ਤੇ ਲੜਾਈ ਨੂੰ ਨਜਾਇਜ਼ ਨਹੀਂ ਵਧਾਈ, ਮੁੰਡਿਆਂ ਦੇ ਕਾਲਜ ਅੱਗੇ ਠੇਕਾ ਨਹੀਂ ਚਾਹੀਦਾ, ਠੇਕਾ ਨਹੀਂ ਚਾਹੀਦਾ, ਠੇਕਾ ਨਹੀਂ ਚਾਹੀਦਾ, ਤੇ ਕੁੜੀਆਂ ਦੇ ਕਾਲਜ ਅੱਗੇ ਥਾਣਾ ਨਹੀਂ ਚਾਹੀਦਾ। ਕਿ ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ, ਨੂੰ ਪੰਗਾ। ਪੁਲਿਸ ਦਾ ਦਖਲ ਪਛਾਣੀ ਸ਼ਕਲ ਤੇ ਰਹਿ ਗਈ ਚੱਪਲ, ਗਵਾਹੀ ਅਸਲ ਦੇ ਗਿਆ ਬੰਦਾ। ਆਓ।